6 साल का बच्चा चाय की दुकान पे चाय के गिलास धो रहा है और आज वो ओमपुरी बना बैठा है, तो जिंदगी में कुछ भी हो सकता है।
क्या बात!
ਵਿਸਤਾਰ ਨਾਲ ਗੱਲ ਕਰਨਾ ਮੇਰੇ ਲਈ ਕਾਫੀ ਔਖਾ ਹੈ। ਮੇਰੇ ਨਾਲ ਤਾਂ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਮੈਨੂੰ ਟੀਵੀ 'ਤੇ ਆਉਂਦੀ ਆਪਣੀ ਕੋਈ ਪੁਰਾਣੀ ਫਿਲਮ ਦੇਖ ਕੇ ਵੀ ਯਾਦ ਨਹੀਂ ਆਉਂਦੀ, ਪਰ ਅਚਾਨਕ ਆਪਣਾ ਚਿਹਰਾ ਸਕਰੀਨ 'ਤੇ ਦੇਖ ਕੇ ਫਿਰ ਮੈਨੂੰ ਉਸ ਬਾਰੇ ਯਾਦ ਆਉਂਦਾ ਹੈ। ਕਿਸੇ ਵੀ ਕਲਾਕਾਰ ਲਈ ਕੁਝ ਫਿਲਮਾਂ ਬਹੁਤ ਮਹੱਤਵਪੂਰਨ ਹੁੰਦੀਆਂ ਹਨ, ਜੋ ਨਾ ਕੇਵਲ ਉਸ ਨੂੰ ਸਫਲਤਾ ਦੇ ਰਾਹ ਲੈ ਤੁਰਦੀਆਂ ਹਨ, ਸਗੋਂ ਇੱਕ ਕਲਾਕਾਰ ਵਜੋਂ ਉਸ ਦੇ ਤਜਰਬੇ ਨੂੰ ਹੋਰ ਵਿਸ਼ਾਲ ਕਰਦੀਆਂ ਹਨ। ਇੱਥੇ ਮੈਂ ਅਜਿਹੀਆਂ ਹੀ ਕੁਝ ਫਿਲਮਾਂ ਦਾ ਜ਼ਿਕਰ ਕਰਾਂਗਾ। ਇਹਨਾਂ ਵਿੱਚੋਂ ਪਹਿਲੀ ਫਿਲਮ ਹੈ ਆਰੋਹਣ। ਆਰੋਹਣ ਸ਼ਿਆਮ ਬੈਨੇਗਲ ਦੀਆਂ ਪਹਿਲੀਆਂ ਫਿਲਮਾਂ 'ਚੋਂ ਇੱਕ ਸੀ, ਜਿਸ ਵਿੱਚ ਮੈਂ ਜ਼ਿਮੀਂਦਾਰ ਦੀਆਂ ਜ਼ਿਆਦਤੀਆਂ ਦੇ ਸ਼ਿਕਾਰ ਕਿਸਾਨ ਹਰੀ ਮੰਡਲ ਦੀ ਪ੍ਰਮੁੱਖ ਭੂਮਿਕਾ ਨਿਭਾਈ ਸੀ। ਇਸ ਕਿਰਦਾਰ ਨੂੰ ਪੂਰੀ ਤਰ੍ਹਾਂ ਆਪਣੇ ਅੰਦਰ ਵਸਾਉਣ ਲਈ ਮੈਂ ਤੇਲ ਲਾ ਕੇ ਨੰਗੇ ਪਿੰਡੇ ਧੁੱਪ 'ਚ ਬੈਠਦਾ, ਤਾਂ ਕਿ ਮੇਰੇ ਸਰੀਰ ਦਾ ਰੰਗ ਵੀ ਉਸ ਕਿਸਾਨ ਵਾਂਗ ਸਾਂਵਲਾ ਹੋ ਜਾਵੇ। ਇਸ ਫਿਲਮ ਦੀ ਸਾਰੀ ਸ਼ੂਟਿੰਗ ਟੈਗੋਰ ਦੇ ਸ਼ਾਂਤੀ ਨਿਕੇਤਨ ਨੇੜੇ ਬੋਲਪੁਰ ਵਿੱਚ ਹੋਈ। ਇਸ ਫਿਲਮ ਲਈ ਮੈਂ ਸਰਬੋਤਮ ਕਲਾਕਾਰ ਦਾ ਕੌਮੀ ਪੁਰਸਕਾਰ ਜਿੱਤਿਆ। ਇਹ ਗੱਲ ਵੱਖਰੀ ਹੈ ਕਿ ਪੱਛਮੀ ਬੰਗਾਲ ਅਤੇ ਬਿਹਾਰ ਨੂੰ ਛੱਡ ਕੇ ਕਿਧਰੇ ਵੀ ਇਹ ਫਿਲਮ ਥੀਏਟਰ ਵਿੱਚ ਰਿਲੀਜ਼ ਨਾ ਹੋ ਸਕੀ। ਮੈਂ ਸ਼ਿਆਮ ਬਾਬੂ ਨੂੰ ਹਮੇਸ਼ਾ ਆਪਣਾ ਚੱਲਦਾ ਫਿਰਦਾ ਐਨਸਾਈਕਲੋਪੀਡੀਆ ਆਖਦਾ ਹਾਂ। ਉਹਨਾਂ ਦੀ ਇਤਿਹਾਸ ਬਾਰੇ ਸੂਝ ਬਹੁਤ ਕਮਾਲ ਦੀ ਹੈ। ਉਹ ਭਾਰਤ ਵਿੱਚ ਨਵੀਂ ਲਹਿਰ ਦੇ ਸਿਨੇਮਾ ਦੇ ਮੋਢੀਆਂ 'ਚੋਂ ਇੱਕ ਹਨ। ਉਹਨਾਂ ਗੁਰੂ ਦੱਤ, ਬਿਮਲ ਰਾਏ, ਵੀ ਸ਼ਾਂਤਾਰਾਮ ਅਤੇ ਹੋਰਨਾਂ ਵਾਂਗ ਸਮਾਜਿਕ ਸਰੋਕਾਰ ਵਾਲੀਆਂ ਫਿਲਮਾਂ ਦਾ ਦੌਰ ਭਾਰਤੀ ਸਿਨੇਮਾ ਜਗਤ ਵਿੱਚ ਵਾਪਸ ਲਿਆਂਦਾ। ਪਰ ਮੈਂ ਕਦੇ ਵੀ ਉਹਨਾਂ ਨੂੰ ਆਪਣੀ ਇਸ ਪ੍ਰਾਪਤੀ ਬਾਰੇ ਸ਼ੇਖੀ ਮਾਰਦਿਆਂ ਜਾਂ ਜ਼ਿਕਰ ਕਰਦਿਆਂ ਨਹੀਂ ਸੁਣਿਆ। ਉਹ ਬਹੁਤ ਹੀ ਹਲੀਮ ਅਤੇ ਨਿਮਰ ਇਨਸਾਨ ਹਨ। ਇਸ ਤੋਂ ਬਾਅਦ ਗੱਲ ਆਉਂਦੀ ਹੈ ਭਾਰਤ ਏਕ ਖੋਜ ਦੀ। ਸੀਰੀਅਲ ਭਾਰਤ ਏਕ ਖੋਜ ਜਾਂ ਡਿਸਕਵਰੀ ਆਫ ਇੰਡੀਆ ਪੰਡਤ ਜਵਾਹਰ ਲਾਲ ਨਹਿਰੂ ਵੱਲੋਂ ਲਿਖੀ ਪੁਸਤਕ 'ਤੇ ਆਧਾਰਿਤ ਸੀ, ਜਿਸ ਦੀਆਂ 52 ਕਿਸ਼ਤਾਂ ਸਨ। ਇਸ ਸੀਰੀਅਲ ਲਈ ਮੈਂ ਆਵਾਜ਼ ਦੇਣ ਤੋਂ ਇਲਾਵਾ 50 ਤੋਂ ਵੱਧ ਵੱਖ-ਵੱਖ ਕਿਰਦਾਰ ਨਿਭਾਏ। ਇਹ ਬਹੁਤ ਥਕਾ ਦੇਣ ਵਾਲਾ ਤਜਰਬਾ ਸੀ। ਮੈਂ ਫਿਲਮ ਸਿਟੀ ਵਿੱਚ ਪਹੁੰਚਣ ਲਈ ਸਵੇਰੇ 8 ਵਜੇ ਘਰੋਂ ਤੁਰ ਪੈਂਦਾ ਸੀ ਅਤੇ ਕਦੇ ਵੀ ਰਾਤ ਦੇ 10 ਵਜੇ ਤੋਂ ਪਹਿਲਾਂ ਘਰ ਨਹੀਂ ਸੀ ਮੁੜਿਆ। ਰਾਤ ਨੂੰ 10 ਵਜੇ ਘਰ ਪਰਤ ਕੇ ਮੈਂ ਸਭ ਤੋਂ ਪਹਿਲਾਂ ਨਹਾਉਂਦਾ, ਫਿਰ ਆਪਣੇ ਅਗਲੇ ਦਿਨ ਦੀ ਸ਼ੂਟਿੰਗ ਲਈ ਡਾਇਲੋਗ ਯਾਦ ਕਰਦਾ ਅਤੇ ਫਿਰ ਖਾਣਾ ਖਾ ਕੇ ਸੌਂ ਜਾਂਦਾ ਅਤੇ ਅਗਲੇ ਦਿਨ ਸਵੇਰੇ 8 ਵਜੇ ਤੋਂ ਮੇਰੀ ਫਿਰ ਉਹੀ ਰੂਟੀਨ ਸ਼ੁਰੂ ਹੋ ਜਾਂਦੀ। ਸਾਨੂੰ ਸਿਰਫ ਐਤਵਾਰ ਦੀ ਛੁੱਟੀ ਹੁੰਦੀ ਸੀ। ਇਸ ਸੀਰੀਅਲ ਦੇ ਕਿਰਦਾਰਾਂ ਦੇ ਡਾਇਲੋਗ ਯਾਦ ਕਰਨੇ ਕਿਹੜਾ ਸੌਖੇ ਸਨ। ਸਾਨੂੰ ਵੱਡੇ ਵੱਡੇ ਪੈਰੇ ਦੇ ਪੈਰੇ ਯਾਦ ਕਰਨੇ ਪੈਂਦੇ ਸਨ। ਪਰ ਭਾਰਤ ਏਕ ਖੋਜ ਮੇਰੇ ਮਨ ਨੂੰ ਸਭ ਤੋਂ ਵੱਧ ਤਸੱਲੀ ਦੇਣ ਵਾਲਾ ਸੀਰੀਅਲ ਸੀ। ਇਸ ਸੀਰੀਅਲ ਲਈ ਮੈਂ ਬਹੁਤ ਡੂੰਘਾਈ ਨਾਲ ਖੋਜ ਅਤੇ ਅਧਿਐਨ ਕੀਤਾ।
ਇਸ ਸੀਰੀਅਲ ਵਿੱਚ ਦੇਸ਼ ਦੇ ਇਤਿਹਾਸ ਨੂੰ ਧਰਮ ਨਿਰਪੱਖ ਢੰਗ ਨਾਲ ਅਤੇ ਬਿਨਾਂ ਕਿਸੇ ਪੱਖਪਾਤ ਤੋਂ ਪੇਸ਼ ਕਰਨ ਦਾ ਯਤਨ ਕੀਤਾ ਗਿਆ ਸੀ। ਭਾਵੇਂ ਇਹ ਸੀਰੀਅਲ ਟੈਲੀਵਿਜ਼ਨ 'ਤੇ ਬਹੁਤ ਸਾਲ ਪਹਿਲਾਂ ਦਿਖਾਇਆ ਗਿਆ ਹੈ, ਪਰ ਇਸ ਦੀ ਮਹੱਤਤਾ ਨੂੰ ਦੇਖਦਿਆਂ ਇਸ ਨੂੰ ਲਗਾਤਾਰ ਦਿਖਾਇਆ ਜਾਣਾ ਚਾਹੀਦਾ ਹੈ। ਸਕੂਲੀ ਵਿਦਿਆਰਥੀਆਂ ਨੂੰ ਇਸ ਦੀਆਂ ਸੀਡੀਜ਼ ਤੇ DVDs ਦੇਣੀਆਂ ਚਾਹੀਦੀਆਂ ਹਨ ਅਤੇ ਇਹ ਉਹਨਾਂ ਦੇ ਸਿਲੇਬਸ ਦਾ ਲਾਜ਼ਮੀ ਹਿੱਸਾ ਹੋਣਾ ਚਾਹੀਦਾ ਹੈ। ਭਵਨੀ ਭਵਾਈ। ਇਹ ਫਿਲਮ ਭਾਵੇਂ ਗੁਜਰਾਤੀ ਸੀ, ਪਰ ਇਸ ਦੇ ਸਾਰੇ ਕਲਾਕਾਰ ਗੈਰ ਗੁਜਰਾਤੀ ਸਨ। ਇਸ ਫਿਲਮ ਵਿੱਚ ਸਾਡੇ ਲਈ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਸਾਨੂੰ ਸਭ ਨੂੰ ਆਪਣੇ ਡਾਇਲਾਗ ਨਾ ਕੇਵਲ ਗੁਜਰਾਤੀ ਵਿੱਚ ਯਾਦ ਕਰਨੇ ਪੈਂਦੇ ਸਨ, ਸਗੋਂ ਆਪਣਾ ਲਹਿਜਾ ਸੁਧਾਰਨ ਲਈ ਵੀ ਕਾਫੀ ਮਿਹਨਤ ਕਰਨੀ ਪੈਂਦੀ ਸੀ। ਇਹ ਬਹੁਤ ਵਧੀਆ ਫਿਲਮ ਸੀ ਜੋ ਸਦੀਆਂ ਤੋਂ ਸਾਡੇ ਸਮਾਜ ਵਿੱਚ ਚੱਲੀ ਆ ਰਹੀ ਛੂਤ-ਛਾਤ ਅਤੇ ਸਮਾਜਿਕ ਬੁਰਾਈ 'ਤੇ ਆਧਾਰਿਤ ਸੀ ਅਤੇ ਇਹੀ ਕਾਰਨ ਸੀ ਕਿ ਮੈਂ ਇਸ ਫਿਲਮ ਵਿੱਚ ਕੰਮ ਕਰਨ ਲਈ ਹਾਮੀ ਭਰੀ ਸੀ। ਇਸ ਫਿਲਮ ਦੀ ਸ਼ੂਟਿੰਗ ਅਹਿਮਦਾਬਾਦ ਨੇੜੇ ਇੱਕ ਛੋਟੇ ਜਿਹੇ ਪਿੰਡ ਵਾਸੋ ਵਿੱਚ ਹੋਈ ਸੀ। ਇਸ ਫਿਲਮ ਦਾ ਡਾਇਰੈਕਟਰ ਕੇਤਨ ਮਹਿਤਾ ਸੀ ਅਤੇ ਉਸ ਨਾਲ ਕੰਮ ਕਰਕੇ ਮੈਨੂੰ ਖੂਬ ਮਜ਼ਾ ਆਇਆ। ਉਹ ਹਮੇਸ਼ਾ ਵੱਖਰੀ ਤਰ੍ਹਾਂ ਦੀਆਂ ਫਿਲਮਾਂ ਬਣਾਉਣ ਨੂੰ ਤਰਜੀਹ ਦਿੰਦਾ ਹੈ। ਜਿੱਥੇ ਉਸ ਦੀ ਆਪਣੀ ਕੱਦ-ਕਾਠੀ ਬਹੁਤ ਛੋਟੀ ਹੈ, ਉੱਥੇ ਉਸ ਦੀਆਂ ਫਿਲਮਾਂ ਦਾ ਕੈਨਵਸ ਬਹੁਤ ਵਿਸ਼ਾਲ ਹੁੰਦਾ ਹੈ। ਮੈਂ ਜਦੋਂ ਸਮਿਤਾ ਨਾਲ ਪਹਿਲੀ ਵਾਰੀ ਕੰਮ ਕੀਤਾ ਤਾਂ ਉਹ ਉਦੋਂ ਤੱਕ ਸਟਾਰ ਬਣ ਚੁੱਕੀ ਸੀ, ਪਰੰਤੂ ਉਸ ਦੇ ਨਿੱਘੇ ਵਰਤਾਓ ਕਾਰਨ ਛੇਤੀ ਹੀ ਮੈਂ ਬਹੁਤ ਸਹਿਜ ਹੋ ਗਿਆ। ਸਮਿਤਾ ਜਿੱਥੇ ਬਹੁਤ ਵਧੀਆ ਇਨਸਾਨ ਸੀ, ਉੱਥੇ ਉਸ ਦਾ ਸਭ ਨਾਲ ਵਿਵਹਾਰ ਵੀ ਬਹੁਤ ਦੋਸਤਾਨਾ ਸੀ। ਉਸ ਦੀਆਂ ਫਿਲਮਾਂ ਸਕਰੀਨ 'ਤੇ ਤੁਹਾਨੂੰ ਉਸ ਦੀ ਸ਼ਖਸੀਅਤ ਦੇ ਝਲਕਾਰੇ ਪੈਂਦੇ ਸਨ। ਉਸ ਦੀ ਅਦਾਕਾਰੀ 'ਚ ਇੱਕ ਸਹਿਜਤਾ ਸੀ। ਸਕਰੀਨ 'ਤੇ ਸਾਡਾ ਰਿਸ਼ਤਾ ਬਹੁਤ ਸਹਿਜ ਜਾਪਦਾ ਸੀ।